ਖੜ ਜਾ, ਛੇੜੀ ਨਾ ਕਿਸੇ ਨੂੰ, ਕੁਛ ਨਾ ਕਹੀਂ।
ਤੇਰੀ ਮੈਂ ਦੇ ਮੈਂ
ਸਾਰੀ ਨਰਾਲੇ ਬਾਬੇ ਦੀ। ਖੜ ਜਾ,
ਹਿੱਲ ਮੜ ਜਾ।
ਖੜ ਜਾ।
ਤੁਸੀਂ ਮੇਰੇ ਸਾਲਿਓ, ਮੈਨੂੰ ਹਲੇ ਦੋ ਘੰਟੇ ਨਹੀਂ ਘਰੋਂ ਗਏ ਨੂੰ ਹੋਏ, ਤੁਸੀਂ ਲਾ ਕੇ ਟੈਂਟ ਤੇ ਜਲੂਸ ਕੱਢਤਾ ਹੈ।
ਨਰਾਲੇ ਬਾਬੇ ਦੀ। ਖੜ ਜਾ।
ਛਡਾ ਦੇ ਪੁੱਤ, ਹਟਾ ਦੇ ਉਹਨੂੰ, ਤੇਰੀ ਮਾਂ ਨੂੰ ਮਾਰ ਦੂਗਾ ਐਵੇਂ ਬਿਨਾਂ ਗੱਲ ਤੋਂ।
ਹਟਾ ਦਾਂਗੇ ਕੋਈ ਨਾ। ਸਵੇਰੇ ਚਾਰ ਵਜੇ ਦੇ ਲੱਗਿਆ ਜਲੂਸ ਕੱਢਣ ਇਹ। ਪਾਪਾ ਧੂਆਂ ਕੱਢਦੇ, ਮਾਰ ਮੋ ਟੰਬੇ ਇਹਨਾਂ ਦੇ, ਮੈਂ ਪਾਉਣਾ ਮੈਂ ਸਾਨੂੰ ਕੱਖ।
ਬੇ ਪੁੱਤ, ਹਟਾ ਦਿੰਦਾ ਮਾੜਾ ਜਾ।
ਇੱਧਰ ਆ ਜਾ, ਆ ਜਾ, ਆ ਜਾ, ਦੋ ਮਾਰੂ।
ਬੱਬੂ
ਤੂੰ ਐ ਕਰ ਮੜਿਆ, ਗੇਟ ਤੇ ਜਾ ਯਾਰ, ਮੇਲੇ ਗੇਟ ਲਾ ਜਾ ਕੇ।
ਬੇ ਬਾਈ ਲੈ,
ਇੱਧਰ ਆ ਜਾ, ਮੈਂ ਦੋ ਮਾਰੂ ਕੱਢ ਟੂਹੀ ਜਬੜਾਂਗਾ।
ਪਾਏ ਲਾ ਦੇ ਨਾ ਤੇਰੀ।
ਬੱਬੂ,
ਹਾਂ, ਭੁੱਲ ਗਿਆ ਲੈ।
ਇੱਧਰ ਆ ਜਾ। ਕੀ ਮੇਰੇ ਸਾਲੇ ਤੁਸੀਂ ਜਲੂਸ ਕੱਢ ਰੱਖਿਆ
ਬੱਬੂ ਦੇ ਪਾਪੇ, ਕੋਈ ਜਲੂਸ ਨਹੀਂ ਇਸ ਤਰ੍ਹਾਂ ਰੱਬ ਦਾ।
ਹੈ?
ਨਾ ਮਾਰੀ,
ਬੇ ਬਾਈ ਨਾ
ਕੀ ਜਲੂਸ ਕੱਢਿਆ ਨੀ ਹੈ?
ਮਾਰੀ ਨਾ ਬੱਬੂ ਦੇ ਪਾਪੇ, ਅਸੀਂ ਤਾਂ ਰੱਬ ਦਾ ਨਾਂ ਲੈਂਦੇ ਸੀ ਨਰਾਲੇ ਬਾਬੇ ਦਾ।
ਝੋਦੀ ਬਣੀਆਂ ਨਰਾਲੇ ਦਾ ਨਾਮ ਮੇਰੇ ਸਾਲੇ ਨਾਗ ਵਾਂਗੂ ਮਿਲ ਹੀ ਜਾਂਦੀ ਇੱਥੇ ਤੂੰ ਹੈ। ਦੇਖੇਗਾ, ਦੇਖ ਗਿਆ ਮੈਨੂੰ। ਆ ਜਾ ਬਾਹਰ, ਆ ਜਾ, ਆ ਜਾ ਬਾਹਰ ਨਿਕਲਿਆਗਾ ਦੀਨਾ ਮੈਨੂੰ ਤੂੰ।
ਬੱਬੂ ਦੇ ਪਾਪੇ, ਅੱਗੇ ਅੱਗੇ ਮਸਾ ਹੋ ਛੁੱਟਿਆ, ਉਹਦੀ ਲੱਤ, ਉਹਦੀ ਲੱਤ ਠੀਕ ਹੋਈ ਮਸਾ, ਮਾਰੀ ਨਾ ਉਹਦੇ।
ਆ ਜਾ ਬਾਹਰ ਆ ਜਾ।